ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਬਾਈ ਨੰਗਲ ਕਲਾਂ ਪਿੰਡ ਖੜੇ ਆ, ਜ਼ਿਲ੍ਹਾ ਮਾਨਸਾ। ਬੜੀ ਦੁਖਦਾਈ ਘਟਨਾ ਵਾਪਰੀ ਹੈ ਇਸ ਪਿੰਡ ਦਾ। ਕੱਲ ਰਾਤ ਇੱਕ ਵੀਡੀਓ ਸਾਰਿਆਂ ਨੇ ਦੇਖੀ ਕਿ ਇੱਕ ਪਰਿਵਾਰ ਦੀਆਂ ਅੱਠ ਗਾਈਆਂ, ਕਈ ਗੱਭਣਾਂ ਸੀਗੀਆਂ, ਕਈ ਸੂਈਆਂ ਵੀਆਂ ਸੀ, ਤੀਹ ਤੀਹ, ਪੱਚੀ ਪੱਚੀ, ਪੈਂਤੀ ਪੈਂਤੀ ਲੀਟਰ ਕਈ ਗਾਈਆਂ ਦੇ ਥੱਲੇ ਸੀਗਾ। ਅੱਠ ਗਾਈਆਂ ਬਾਈ ਸਾਰੀਆਂ ਹੀ ਮਰ ਗਈਆਂ ਪਰਿਵਾਰ ਦੀਆਂ। ਆਹ ਉਹ ਪਰਿਵਾਰ ਖੜਾ, ਗਰੀਬ ਪਰਿਵਾਰ ਹੈ। ਆ ਪਿੱਛੇ ਸਾਰੀ ਖੁਰਨੀ ਖਾਲੀ ਹੋ ਗਈ ਬਾਈ। ਸਮਝ ਲੱਗੀ ਨਹੀਂ ਵੀ ਮਰੀਆਂ ਕਿਵੇਂ ਨੇ ਹਲੇ, ਇਹਦੀ ਹਲੇ ਜਾਂਚ ਪੜਤਾਲ ਦੀ ਡਾਕਟਰੀ ਹੋ ਰਹੀ ਆ। ਪਰ ਇਹ ਪਰਿਵਾਰ ਜਮਾਂ ਵਿਚਾਰਾ ਸੜਕ ਤੇ ਆਉਣ ਵਾਲੀ ਗੱਲ ਹੋ ਗਈ। ਗਰੀਬ ਪਰਿਵਾਰ ਆ, ਨਿਹਾਇਤ ਹੀ ਗਰੀਬ ਪਰਿਵਾਰ ਆ। ਇਹਨਾਂ ਕੋਲੇ ਉਹੀ ਸਹਾਰਾ ਸੀਗਾ, ਉਹੀ ਗਾਈਆਂ ਦਾ ਦੁੱਧ ਵੇਚ ਕੇ ਟਾਈਮ ਪਾਸ ਕਰਦੇ ਸੀ। ਸੋ ਬੇਨਤੀ ਹੈ ਮੇਰਾ ਵੀਰ, ਜਿੱਥੇ ਪੰਜਾਬੀਓ ਆਪਾਂ ਹਰ ਤਰ੍ਹਾਂ ਦੇ ਬੰਦੇ ਨਾਲ ਖੜਦੇ ਆ, ਜਦੋਂ ਵੀ ਕਿਤੇ ਕਿਸੇ ਬੰਦੇ ਤੇ ਕੋਈ ਆਫਤ ਪੈਂਦੀ ਆ, ਕੋਈ ਭੀੜ ਪੈਂਦੀ ਆ। ਸੋ ਇਸ ਕਰਕੇ ਮੈਂ ਅਪੀਲ ਕਰਦਾ ਪੰਜਾਬੀਆਂ ਨੂੰ ਕਿ ਯਾਰ ਇਹਨਾਂ ਇਸ ਪਰਿਵਾਰ ਦੀ ਮਦਦ ਕੀਤੀ ਜਾਵੇ। ਜ਼ਿਲ੍ਹਾ ਮਾਨਸਾ ਦਾ ਵੱਡਾ ਪਿੰਡ ਨੰਗਲ ਕਲਾਂ ਪਿੰਡ ਆ। ਸੋ ਇਸ ਪਿੰਡ ਦੇ ਵਿੱਚ ਨਾਂ ਕੀ ਆ ਆਪਣਾ?
ਸਵਰਨਜੀਤ।
ਸਵਰਨਜੀਤ ਸਿੰਘ। ਤੁਹਾਡਾ ਨਾਮ ਬਾਪੂ ਕੀ ਹੈ?
ਇੰਦਰ ਸਿੰਘ।
ਇੰਦਰ ਸਿੰਘ। ਇੰਦਰ ਸਿੰਘ, ਸਵਰਨ ਸਿੰਘ, ਇਹ ਦਾਦਾ ਪੋਤਾ ਨੇ, ਇਹ ਪਰਿਵਾਰ ਖੜਾ। ਸੋ ਅਸੀਂ ਇੱਕ ਨੰਬਰ ਇਸ ਪਰਿਵਾਰ ਦਾ ਬੋਲ ਦਿੰਨੇ ਆ, ਸਿੱਧੇ ਰੂਪ ਵਿੱਚ ਤੁਸੀਂ ਸੰਪਰਕ ਕਰ ਲਓ ਜਿਨ੍ਹਾਂ ਬੰਦਿਆਂ ਨੇ ਮਦਦ ਕਰਨੀ ਹੋਈ। ਕੀ ਨੰਬਰ ਹੈ ਤੇਰਾ?
ਨੜਿਨਵੇਂ ਇੱਕ ਤਰਵੰਜਾ ਜੀ।
ਨੜਿਨਵੇਂ ਇੱਕ ਤਰਵੰਜਾ ਪੰਜਾਹ ਨੌ ਬੱਤੀ, ਨੜਿਨਵੇਂ ਇੱਕ ਤਰਵੰਜਾ ਪੰਜਾਹ ਨੌ ਬੱਤੀ ਇਸ ਨੌਜਵਾਨ ਦਾ ਨੰਬਰ ਆ।
ਪੰਜਾਹ ਨੌ ਬੱਤੀ।
ਸੋ ਮੇਰਾ ਵੀਰ ਨੰਬਰ ਸਾਰੇ ਲਿਖ ਲਓ ਤੇ ਵੱਧ ਤੋਂ ਵੱਧ ਯਾਰ ਮਦਦ ਕਰੋ। ਅੱਠ ਦੇ ਅੱਠੇ ਪਸ਼ੂ ਖਤਮ ਹੋ ਗਏ, ਮਰ ਗਏ, ਇਹ ਘਰ ਬਿਲਕੁਲ ਪੱਟਿਆ ਗਿਆ ਬਾਈ। ਤੁਹਾਡੇ ਥੋੜੇ ਥੋੜੇ ਸਹਾਰੇ ਦੇ ਨਾਲ ਇਹ ਪਰਿਵਾਰ ਪੈਰਾਂ ਤੇ ਆ ਜਾਊਗਾ। ਸੋ ਅਪੀਲ ਆ ਮੇਰਾ ਵੀਰ, ਜਿੰਨੇ ਬੰਦੇ ਮੇਰੀ ਇਸ ਗੱਲਬਾਤ ਨੂੰ ਸੁਣਨਗੇ, ਇਸ ਪਰਿਵਾਰ ਦੀ ਵੱਧ ਤੋਂ ਵੱਧ ਮੇਰਾ ਵੀਰ ਮਦਦ ਕਰੋ। ਤਿਲ ਫੁੱਲ ਦੇ ਨਾਲ, ਤੁਹਾਡੀ ਸਹਾਇਤਾ ਦੇ ਨਾਲ ਇਹਨਾਂ ਨੂੰ ਸਹਾਰਾ ਲੱਗ ਜਾਣਾ ਵਿਚਾਰਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।